ਭੂਆ, ਫੁੱਫੜ ਨਹੀਂ ਆਇਆ?
ਨਹੀਂ, ਫੁੱਫੜ ਤੇਰਾ ਆਇਆ ਸੀ ਵੀਰ, ਉਹ ਤੋਂ ਮੁੜ ਗਿਆ ਅੱਡੇ ਤੇ ਤਾਰ ਕੇ ਮੈਨੂੰ।
ਕਿਉਂ?
ਲੜ ਪਿਆ ਮੇਰੇ ਨਾਲ।
ਆਏ ਹਾਏ!
ਕੁੱਟ ਕੇ ਛੱਡ ਗਿਆ ਉਰੇ ਮੈਨੂੰ। ਮੈਂ ਵੀ ਹੁਣ ਜਾਂਦੀ ਨਹੀਂ।
ਭੂਆ ਤੁਸੀਂ ਤੁਸੀਂ ਫੇਰ ਲੜ ਪਏ? ਭੂਆ, ਤੁਹਾਡਾ ਤਾਂ ਨਿੱਤ ਦਾ ਡਰਾਮਾ ਬਣ ਗਿਆ ਇਹ।
ਨਹੀਂ, ਕੀ ਕਰਾਂ ਭੈਣੇ, ਰੋਜ਼ ਹੀ ਲੜ ਪੈਂਦਾ ਮੇਰੇ ਨਾਲ ਤਾਂ ਧੀਏ।
ਹੁਣ ਕੀ ਗੱਲ ਹੋ ਗਈ? ਹੁਣ ਕਾਹਦੇ ਪਿੱਛੇ ਲੜਾਈ ਹੋ ਗਈ ਤੁਹਾਡੀ?
ਇਹ ਕਾਹਦੇ ਪਿੱਛੇ ਦੱਸਾਂ ਤੈਨੂੰ। ਉਹ ਮੈਂ ਬੈਠੀ ਬੈਠੀ ਵਿਹਲੀ ਸੀ, ਤੇਰਾ ਫੁੱਫੜ ਕਿਸੇ ਦੇ ਗਿਆ ਸੀ ਪਿੰਡ 'ਚ।
ਅੱਛਾ।
ਮੈਂ ਮੈਂ ਕਿਹਾ ਚੱਲ ਹੋਵਾਂ ਨਾ ਤਾਂ ਬਿੰਦ ਕੁ ਗਵਾਂਢੀਆਂ ਨਾਲ ਗੱਲਾਂ ਮਾਰਿਆ ਮੈਂ।
ਅੱਛਾ।
ਉਹ ਮੈਂ ਕਿਸੇ ਗਵਾਂਢਣ ਕੋਲੇ ਬਾਕੀ ਉੱਥੇ ਅਸੀਂ ਸੁੱਤੇ ਸਵਾ ਗੱਲਾਂ ਕਰਨ ਲੱਗ ਗਈਆਂ ਕਿਸੇ ਭੈਣ ਦੀਆਂ।
ਅੱਛਾ।
ਉਹਨੇ ਤਾਂ ਜਾ ਵੱਡੀ ਤੇ ਉਹਦੇ ਕੋਲ ਜਾ ਕੇ ਦੱਸਤਾ।
ਚੁਗਲੀ ਲਾਤੀ।
ਵੀ ਸੁੱਤੇ ਸਵਾਈ ਗੱਲ ਕਰੀ ਸੀ ਮੈਂ ਤਾਂ, ਉਹਨੇ ਜਾ ਕੇ ਚੁਗਲੀ ਕਰਤੀ, ਉਹਨੂੰ ਦੱਸਤਾ।
ਫੇਰ?
ਉਹਨਾਂ ਦੇ ਤਾਂ ਭੈਣੇ ਲੜੋ ਲੜਾਈਆਂ, ਸਿਰ ਪਾਟ ਗਏ, ਗੜਾਸੋ ਗੜਾਸੀ, ਭਾਈ ਭਾਈ।
ਫੇਰ?
ਥਾਣੇ ਕਚਹਿਰੀਆਂ ਤਾਈਂ ਵਗ ਗਏ। ਉੱਥੇ ਤੇਰਾ ਫੁੱਫੜ ਸੱਦ ਲਿਆ।
ਅੱਛਾ।
ਪੰਚਾਇਤ ਮੈਂਬਰ ਜੋ ਹੈ।
ਓਹੋ, ਫੇਰ?
ਉੱਥੇ ਪਤਾ ਲੱਗ ਗਿਆ ਵੀ ਗੱਲ ਤਾਂ ਮੈਂ ਹੀ ਕਰੀ ਸੀ।
ਫੇਰ?
ਫੇਰ ਕੀ, ਮੈਂ ਤਾਂ ਘਰੇ ਆ ਕੇ ਉਹਨੇ ਨਾਲ ਤਾਂ ਕੁੱਟੀ।
ਫਿਰ ਭੂਆ, ਕੁੱਟ ਖਾਣ ਵਾਲੇ ਕੰਮ ਤਾਂ ਤੂੰ ਆਪ ਕਰਦੀ ਆ, ਫੇਰ ਕਹੇਗੀ ਭਤੀਜੀ ਵੀ ਕਹਿੰਦੀ ਆ। ਤੈਨੂੰ ਕੀ ਲੋੜ ਆ ਲੋਕਾਂ ਦੀਆਂ ਚੁਗਲੀਆਂ ਲਾਉਣ ਦੀ? ਤੂੰ ਕਿਉਂ ਗੱਲਾਂ ਕਰਦੀ ਆ ਲੋਕਾਂ ਕੋਲ ਜਾ ਜਾ ਕੇ?
ਕੁੜਤੀਏ, ਮੈਂ ਕਿਹੜਾ ਕੋਈ ਚੁਗਲੀ ਕਰੀ ਤੇ ਮੈਂ ਤਾਂ ਸੁਤੇ ਸਵਾਈ ਗੱਲ ਕਰੀ ਸੀ। ਉਹਦੀ ਚੁਗਲੀ ਬਣਾ ਲਈ ਉਹਨਾਂ ਨੇ।
ਆਹੋ, ਤੂੰ ਤਾਂ ਸੁੱਤੇ ਸਵਾਈ ਗੱਲ ਕਰਦੀ ਆ, ਜਦ ਮਰਜ਼ੀ ਦੇਖ ਲਓ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ। ਭੂਆ, ਤੈਨੂੰ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਮੈਨੂੰ ਦੇਖਦੀ ਨੂੰ ਹੋ ਗਏ, ਤੇਰੀ ਆਦਤ ਨਹੀਂ ਬਦਲੀ ਹੈਗੀ। ਜੇ ਤੈਨੂੰ ਪਤਾ ਭੂਆ ਤੈਨੂੰ ਫੁੱਫੜ ਕੁੱਟਦਾ, ਤੂੰ ਕਾਹਨੂੰ ਕਰਦੀ ਆ ਲੋਕਾਂ ਦੀਆਂ ਗੱਲਾਂ?
ਕੁੜਤੀਏ, ਮੈਨੂੰ ਕੀ ਪਤਾ ਸੀ ਵੀ ਇਹਦੀ ਚੁਗਲੀ ਬਣ ਜੂ। ਮੈਂ ਤਾਂ ਸੁੱਤੇ ਸੁਭਾਅ ਮੈਂ ਕਹਿੰਦਾ ਗੱਲਾਂ ਕਰ ਆਉਣੀਆਂ, ਜਾ ਆਉਣੀਆਂ, ਦੋ ਮਿੰਟ ਢਿੱਡ ਹੌਲਾ ਹੋ ਜਾਊਗਾ। ਉਹਦੀਆਂ ਚੁਗਲੀਆਂ ਬਣ ਗਈਆਂ, ਗਾਹਾਂ ਉਹਨੇ ਜਾ ਕੇ ਉਹਦੇ ਲੁੱਤੀ ਲਾਤੀ।
ਪਿਛਲੇ ਮਹੀਨੇ ਵੀ ਹੋਈ ਸੀ ਤੁਹਾਡੀ ਲੜਾਈ, ਜਦ ਪਹਿਲਾਂ ਤੂੰ ਉਰੇ ਰੁੱਸ ਕੇ ਆਈ ਸੀਗੀ, ਉਦੋਂ ਕੀ ਹੋ ਗਿਆ ਸੀ ਭਲਾ?
ਮੈਨੂੰ ਨਹੀਂ, ਉਦੋਂ ਕੀ ਹੋਣਾ ਸੀ ਧੀਏ। ਮੈਨੂੰ ਕਹਿੰਦਾ ਮੈਂ ਦਾਲ ਲਿਆਂਦੀ ਆ, ਉਹਨੂੰ ਹਾਰੇ ਚ ਧਰਦੀ।
ਫੇਰ ਧਰੀ ਨਹੀਂ?
ਮੈਂ ਹਾਰੇ ਚ ਦਾਲ ਤਾਂ ਧਰਤੀ, ਨਾਲੇ ਤਾਂ ਉਹਦੇ ਚ ਰਿੱਝਦੀ ਚ ਨੂਣ ਪਾਤਾ।
ਅੱਛਾ। ਫੇਰ?
ਫੇਰ ਜਦੋਂ ਉਹਨੂੰ ਤੜਕਾ ਲਾਇਆ ਦੁਬਾਰੇ ਤੇ ਦੁਬਾਰੇ ਫੇਰ ਪਾਤਾ। ਮੈਂ ਤਾਂ ਭੁੱਲ ਗਈ ਪਹਿਲਾਂ ਵਾਲਾ ਨੂਣ ਪਾ ਕੇ।
ਜਾ ਭੂਆ, ਤੇਰਾ ਵੀ ਦਿਮਾਗ ਸਾਰਾ ਦਿਨ ਨਾ ਉਰਲੀਆਂ ਪਰਲੀਆਂ 'ਚ ਹੀ ਰਹਿੰਦਾ। ਨੂਣ 'ਚ ਕਿੱਥੇ ਆ ਤੇਰਾ ਦਿਮਾਗ? ਆ ਨੂਣ ਪਿੱਛੇ ਲੜ ਪਏ ਤੁਸੀਂ?
ਨੂਣ ਪਿੱਛੇ ਲੜ ਪਏ, ਕਹਿੰਦਾ ਨੂਣ ਬਾਹਲਾ ਪਾਤਾ। ਮੈਂ ਆਖਿਆ ਮੈਂ ਕੇਰਾ ਪਾਇਆ ਨੂਣ, ਉਹ ਕਹਿੰਦਾ ਤਾਂ ਖਾਰੀ ਕਰੀ ਪਈ ਐ। ਐਨੀ ਗੱਲ ਤੋਂ ਤਾਂ ਪੜ ਗਿਆ ਪਾਰਾ, ਚੱਕ ਕੇ ਜੁੱਤੀ ਮੇਰੇ ਤਾਂ ਮਗਰ ਪੈ ਗਿਆ। ਐਨੀ ਗੱਲ ਨਹੀਂ ਚੱਲਦਾ ਹੈਗਾ।
ਦੱਸ, ਫੁੱਫੜ ਵੀ ਬਸ ਬਾਲਾ ਹੀ ਨਾ, ਬਸ ਮੈਂ ਹੁਣ ਕੀ ਕਹਾਂ, ਜਮਾ ਹੀ।
ਮਾੜੀਆਂ ਮਾੜੀਆਂ ਗੱਲਾਂ ਤੋਂ, ਮਾੜੀਆਂ ਮਾੜੀਆਂ ਗੱਲਾਂ ਤੋਂ ਲੜ ਪੈਂਦਾ ਮੇਰੇ ਨਾਲ ਤਾਂ।
ਚੱਲ ਇਹ ਤਾਂ ਤੁਹਾਡੀ ਨੂਣ ਪਿੱਛੇ ਲੜਾਈ ਹੋ ਗਈ। ਇੱਕ ਉਸ ਤੋਂ ਪਹਿਲਾਂ ਵੀ ਤਾਂ ਹੋਈ ਆ, ਜਦ ਤੂੰ ਇਹਨੇ ਦੋ ਮਹੀਨੇ ਰੱਖ ਗਈ ਆ, ਜਦ ਕੀ ਹੋ ਗਿਆ ਸੀ? ਉਹ ਜੇ ਆਹੋ, ਜਿਹੜੀ ਤੂੰ ਕਹਿ ਰਹੀ ਸੀ ਬਾਜ਼ਾਰ 'ਚ ਕੁੱਟਿਆ ਤੇਰੇ ਫੁੱਫੜ ਨੇ, ਤਾਂ ਮੈਨੂੰ ਫੋਨ ਤੇ ਰੋਂਦੀ ਸੀ ਕਰ ਕਰਕੇ ਫੋਨ।
ਜਦੋਂ ਸੁਨਾਮ ਗਏ ਆ।
ਨਹੀਂ ਕੀ ਹੈ ਤੀ, ਕੀ ਦੱਸਾਂ ਤੈਨੂੰ।
ਹੁਣ ਉੱਥੇ ਕੀ ਹੋਇਆ ਸੀ ਬਾਜ਼ਾਰ 'ਚ?
ਬਾਜ਼ਾਰ 'ਚ ਗਈ ਸੀ, ਉਹਨਾਂ ਦੇ ਸਾਡੇ ਰਿਸ਼ਤੇਦਾਰਾਂ ਦੇ ਵਿਆਹ ਸੀ, ਤੇਰੇ ਫੁੱਫੜ ਦੇ ਮਾਮੇ ਦੇ ਮੁੰਡੇ ਦਾ।
ਅੱਛਾ।
ਮੈਂ ਆਖਿਆ ਮੇਰੇ ਕੋਲ ਤਾਂ ਕੋਈ ਕੱਪੜਾ ਹੀ ਹੈ ਨਹੀਂ, ਚੱਲ ਮੈਨੂੰ ਸ਼ੂਟ ਦਵਾ ਲਿਆ।
ਫੇਰ? ਅੱਛਾ।
ਮੈਂ ਦੋ ਤਿੰਨ ਦੁਕਾਨਾਂ ਤੇ ਗਈ, ਮੇਰੇ ਤਾਂ ਕੋਈ ਸੂਟ ਨਹੀਂ ਪਸੰਦ ਆਇਆ।
ਅੱਛਾ, ਫੇਰ?
ਤੇਰੇ ਫੁੱਫੜ ਨੂੰ ਲੱਗੀ ਸੀ ਭੁੱਖ, ਉਹ ਤਾਂ ਕਹਿੰਦਾ ਮੈਨੂੰ ਤਾਂ ਭੁੱਖ ਲੱਗੀ ਹੈ, ਚੱਲ ਘਰੇ।
ਫੇਰ?
ਮੈਂ ਆਖਿਆ ਮੈਂ ਸੂਟ ਲੈ ਕੇ ਜਾਣਾ, ਤੂੰ ਦੂਜੀ ਦੁਕਾਨ ਤੇ ਵਗ ਚੱਲ।
ਫੇਰ ਆ ਗਏ? ਫੇਰ?
ਇੱਥੋਂ ਫੇਰ ਪਾਰਾ ਵੱਧ ਗਿਆ, ਬਹਿ ਜਾਣਾ ਬਾਜ਼ਾਰ 'ਚ ਹੀ ਲੱਗ ਗਿਆ ਕੁੱਟਣ।
ਤੂੰ ਵੀ ਭੂਆ ਪਤਾ ਨਹੀਂ ਕਿਹੜੀਆਂ ਡਰੈਸਾਂ ਭਾਲਦੀਆਂ ਫੈਂਸੀ, ਆਹ ਸਿੰਪਲ ਜਿਹੇ ਤੈਨੂੰ ਸੂਟ ਪਾਣੇ ਹੁੰਦੇ ਆ, ਤੈਨੂੰ ਤਿੰਨ ਚਾਰ ਦੁਕਾਨਾਂ ਤੇ ਕੋਈ ਸੂਟ ਨਹੀਂ ਪਸੰਦ ਆਇਆ?
ਨਹੀਂ ਮੈਂ ਆਖਿਆ ਗਾਹਾਂ ਮਾਮੇ ਦੇ ਮੁੰਡੇ ਦਾ ਵਿਆਹ ਹੈ, ਮੈਂ ਚੱਜ ਦਾ ਸੂਟ ਲੈ ਲਾ ਕੋਈ, ਸੋਹਣਾ ਜਿਹਾ ਰੰਗ ਹੋਵੇ, ਸੋਹਣਾ ਜਿਹਾ ਸੂਟ ਹੋਵੇ, ਫੇਰ ਹੀ ਉੱਥੇ ਜਾਂਦੀ ਮੈਂ ਸੋਹਣੀ ਲੱਗਦੀ।
ਨਾ ਤੈਨੂੰ ਤਿੰਨ ਚਾਰ ਦੁਕਾਨਾਂ ਤੇ ਕੋਈ ਸੂਟ ਹੀ ਨਹੀਂ ਵਧੀਆ ਲੱਗਿਆ ਹੈਗਾ?
ਨਹੀਂ ਮੇਰੇ ਪਸੰਦ ਦਾ ਕੋਈ ਮਿਲਿਆ ਨਹੀਂ, ਜਿਹੜੇ ਕੋਈ ਦਿਖਾਇਆ ਕਰਨ ਜਾਂ ਤਾਂ ਮੇਰੇ ਕੋਲੇ ਹੋਇਆ ਕਰਨ।
ਮੈਨੂੰ ਲੱਗਦਾ ਤੇਰੇ ਵਾਸਤੇ ਤਾਂ ਲੱਗ- ਵੱਖਰਾ ਹੀ ਕਾਰਖਾਨਾ ਖੋਲਣਾ ਪੈਣਾ ਕੱਪੜੇ ਦਾ। ਬਾਹਲੇ ਨਖਰੇ ਕਰਦੀਆਂ ਕਿਤਾ ਭੂਆ ਤੂੰ, ਹੱਦ ਤੋਂ ਪਰੇ।
ਨਹੀਂ ਕਿਹੜੇ ਨਖਰੇ ਧੀਏ, ਨਹੀਂ ਕੋਈ ਮੈਂ ਤਾਂ ਮੀਡੀਅਮ ਜਿਹਾ ਸੂਟ ਭਾਲਦੀ ਸੀ। ਜੇ ਤਾਂ ਜਾਂ ਤਾਂ ਬਹਿ ਜਾਣੇ ਜਮਾਂ ਹੀ ਗੂੜਾ ਦਿਖਾ ਦਿੰਦੇ ਸੀ, ਜਾਂ ਫਿਰ ਜਮਾਂ ਹੀ ਬੁੜੀਆਂ ਵਾਲਾ ਦਿਖਾ ਦਿੰਦੇ ਸੀ।
ਸੂਟ ਜ਼ਰੂਰੀ ਲੈਣਾ ਸੀ, ਜੀਨ ਲੈ ਲੈਂਦੀ। ਹੁਣ ਹੱਸਦੀ ਆ।
ਨਹੀਂ ਧੀਏ,
ਫਿਰ ਹੋਰ ਕੀ ਨਖਰੇ ਤਾਂ ਇੰਨੇ ਮਾਰਦੀ ਆ ਤੂੰ ਭੂ?
ਨਹੀਂ ਜੀਨਾਂ ਪਾਉਣ ਵੇਲੇ ਤਾਂ ਧੀਏ ਜੀਨਾਂ ਨਹੀਂ ਪਾਈਆਂ, ਹੁਣ ਮੈਂ ਕਿਹੜੀਆਂ ਜੀਨਾਂ ਪਾਉਂ? ਹੁਣ ਤਾਂ ਮੈਨੂੰ ਸੂਟ ਵੀ ਨਹੀਂ ਲੈ ਕੇ ਦਿੰਦਾ, ਇਹੋ ਜਿਹਾ ਮੈਂਬਰ ਬਣਿਆ ਉਹ।
ਤਾਂ ਹੀ ਤਾਂ ਫੁੱਫੜ ਤਾਂ ਹੀ ਤਾਂ ਫੁੱਫੜ ਤੋਂ ਕੁੱਟ ਖਾਨੀ ਆ ਤੂੰ। ਜਿਹੋ ਜਿਹਾ ਲੈ ਕੇ ਦਿੰਦਾ ਪਾ ਲਿਆ ਫਿਰ, ਤੇਰੇ ਕਿਹੜੇ ਨਖਰੇ ਥੱਲੇ ਆਂਦੇ ਆ? ਤੂੰ ਐ ਕਰੀ, ਦੋ ਤਿੰਨ ਮੇਰੇ ਸਮਾਨ ਵਾਲੇ ਪਏ ਸੂਟ ਉਹ ਲੈ ਜੀ। ਮੈਂ ਕਿਹੜਾ ਪਾਉਂਦੀ ਆ, ਮੈਂ ਤਾਂ ਇਹੋ ਜਿਹੇ ਕੱਪੜੇ ਪਾਉਂਦੀ ਆ।
ਲੈ ਦੱਸ, ਲੈ ਦੱਸ, ਉਹ ਇੰਨੇ ਗੂੜੇ ਮੇਰੇ ਕਿਵੇਂ ਪੈਣਗੇ?
ਦੇਖ ਲੈ ਭੂਆ, ਮੈਂ ਸਹੀ ਕਹਿੰਦੀ ਆ, ਫੇਰ ਨਖਰੇ। ਮੈਂ ਕਿਹੜਾ ਤੇਰੇ ਤੋਂ ਪੈਸੇ ਲੈ ਰਹੀ ਆ, ਫ੍ਰੀ ਤਾਂ ਦੇ ਰਹੀ ਆ ਤੈਨੂੰ।
ਨਹੀਂ ਹੁਣ ਤੂੰ ਬਸ ਗੱਲਾਂ ਹੀ ਮਾਰੀ ਜਾਵੇਂਗੀ ਤੇ ਚਾਹ ਦੀ ਘੁੱਟ ਵੀ ਪਿਆਵੇਂਗੀ, ਸਿਰ ਦੁਖਣ ਲੱਗ ਗਿਆ ਮੇਰਾ ਤਾਂ ਗੱਲਾਂ ਮਾਰਦੀ ਤੇਰੇ ਨਾਲ।
ਭੂਆ ਅੱਜ ਚਾਹ ਤਾਂ ਤੈਨੂੰ ਪਿਆ ਦਿੰਦੀ, ਦੁੱਧ ਨਹੀਂ ਹੈਗਾ ਘਰੇ।
ਲੈ ਦੱਸ, ਹੁਣ ਇਹਦੇ ਕੋਲੇ ਦੁੱਧ ਨਹੀਂ ਆ। ਸਾਡੇ ਗੁਆਂਢੀ ਤਾਂ ਹੋਣਗੇ ਕੋਈ, ਉਹਨਾਂ ਤੋਂ ਫੜ ਲਿਆ ਗਲਾਸ।
ਲੈ ਕਿਹੜੀ ਗੱਲ ਕਰਤੀ ਭੂਆ, ਗਵਾਂਢੀਆਂ ਨਾਲ ਤਾਂ ਸਾਡੀ ਕੋਈ ਨਹੀਂ ਬਣਦੀ, ਕੋਈ ਨਹੀਂ ਬੋਲ ਕੇ ਰਾਜੀ ਸਾਡੇ ਨਾਲ। ਦੁੱਧ ਕੀ, ਸਾਨੂੰ ਤਾਂ ਪਾਣੀ ਨੀ ਦਿੰਦਾ ਕੋਈ। ਸਾਰੇ ਪਿੰਡ 'ਚ ਤਾਂ ਅਸੀਂ ਬਦਨਾਮ ਹੋਏ ਪਏ ਆ।
ਲੈ ਦੱਸ, ਸਾਡੇ ਤੇ ਜੇ ਕੋਈ ਨਾ ਚੀਜ਼ ਹੋਵੇ ਨਾ, ਮੈਂ ਤਾਂ ਭੱਜ ਕੇ ਗੁਆਂਢੀਆਂ ਤੋਂ ਫੜ ਲਿਆਉਂਦੀ ਹਾਂ।
ਬਈ ਤੁਹਾਡੇ ਗਵਾਂਢੀ ਚੰਗੇ ਨੇ, ਸਾਡੇ ਗਵਾਂਢੀ ਨਹੀਂ ਦਿੰਦੇ ਦੁੰਦੇ, ਨਾ ਅਸੀਂ ਦਈਏ ਗਵਾਂਢੀਆਂ ਨੂੰ, ਸਿੱਧੀ ਜੀ ਗੱਲ ਆ।
ਜਦੋਂ ਆਪ ਨਹੀਂ ਕੋਈ ਚੀਜ਼ ਦਿੰਦੇ ਫਿਰ ਐਂ ਕਹੇ ਮੈਂ ਤਾਂ ਜੇ- ਜੇ ਗੁਆਂਢੀਆਂ ਤੋਂ ਕੋਈ ਚੀਜ਼ ਲੈਣੀ ਹੁੰਦੀ ਹੈ ਤੇ ਦੇਣੀ ਵੀ ਪੈਂਦੀ ਹੈ ਉਹਨਾਂ ਨੂੰ।
ਭਾਈ ਆਪਣੇ ਤੋਂ ਨਹੀਂ ਵਰਤਿਆ ਜਾਂਦਾ ਹੈਗਾ ਭੂਆ। ਪਹਿਲਾਂ ਕੋਈ ਚੀਜ਼ ਲੈ ਜਾਂਦੇ ਸੀਗੇ, ਅਸੀਂ ਦੇ ਦਿੰਦੇ ਤੇ ਉਹ ਤੋੜ ਕੇ ਦੇ ਜਾਂਦੇ ਆ, ਫਿਰ ਅਸੀਂ ਤਾਂ ਦੇਣਾ ਲੈਣਾ ਹੀ ਬੰਦ ਕਰਤਾ। ਅਸੀਂ ਤਾਂ ਕਹਤਾ ਭਾਈ ਜਿੰਨੇ।
ਨਹੀਂ ਛੱਡ ਧੀਏ, ਤੂੰ ਤਾਂ ਭੈਣੇ ਬਾਹਲੀਆਂ ਗੱਲਾਂ ਮਾਰਦੀ ਆਂ, ਤੂੰ ਤਾਂ ਹੀ ਤਾਂ ਫਿਰ ਗੁਆਂਢੀਆਂ ਨਾਲ ਨੀ ਤੇਰੀ ਬਣਦੀ। ਫਿਰ ਚੱਲ ਹੁਣ ਚਾਹ ਤਾਂ ਨਹੀਂ ਪਿਆਉਂਦੀ ਤੂੰ ਮੈਨੂੰ, ਪਾਣੀ ਦਾ ਗਲਾਸ ਲਿਆ ਦੇ, ਮੈਂ ਬਿੰਦ ਪੈ ਜਾ ਤਾਂ ਮੇਰਾ ਸਿਰ ਦੁਖਣੋਂ ਹਟ ਜੇ।
ਲੈ ਭੂਆ, ਤਿੰਨ ਦਿਨ ਹੋ ਗਏ ਤਾਂ ਲਾਈਟ ਨਹੀਂ ਆਈ, ਨਾ ਮੋਟਰ ਆਈ ਆ, ਜਿਹੜਾ ਪਾਣੀ ਸੀਗਾ ਉਹ ਅਸੀਂ ਪੀ ਗਏ। ਹੁਣ ਮੈਂ ਤੈਨੂੰ ਪਾਣੀ ਕਿੱਥੋਂ ਦੇਵਾਂ, ਪਾਣੀ ਤਾਂ ਹੈ ਨਹੀਂ। ਐਂ ਕਰ, ਆਰਾਮ ਕਰ ਲੈ, ਤੂੰ ਥੱਕੀ ਹਾਰੀ ਆਈ ਹੋਏਂਗੀ। ਠੀਕ ਆ, ਇੱਕ ਦਿਨ ਨਹੀਂ ਪਾਣੀ ਪੀਏਂਗੀ ਫੇਰ ਕੀ ਹੋ ਗਿਆ, ਪੈ ਜਾ।
ਨਹੀਂ ਨਹੀਂ ਵਾਹਿਗੁਰੂ, ਸਰ ਗਿਆ ਭੈਣੇ ਤੇਰੇ ਕੰਨੀ ਤਾਂ। ਲੈ ਦੱਸ, ਪਾਣੀ ਦੀ ਘੁੱਟ ਵੀ ਨਹੀਂ ਪਿਆਉਂਦੀ ਐ।
ਲੈ, ਕਹੀ ਜੀ ਭਤੀਜੀ ਹੈ ਹੈ ਵੀ ਪਾ ਚਾਹ ਦੀ ਘੁੱਟ ਤਾਂ ਨਹੀਂ ਪਈ, ਕਦੀ ਪਾਣੀ ਵੀ ਨਹੀਂ ਸਾਡੇ ਤਾਂ। ਐਡਾ ਕੱਟ ਥੋੜਾ ਹੀ ਹੁੰਦਾ ਹੈਗਾ ਵੀ ਲਾਈਟ ਜਾਂਦੀ ਹੈ ਤਾਂ ਘੰਟਾ ਜਾਂਦੀ ਹੈ, ਦੋ ਘੰਟੇ ਜਾਂਦੀ ਹੈ, ਮੁੜ ਕੇ ਤਾਂ ਲਾਈਟ ਆਉਂਦੀ ਹੋਈ ਹੈ ਤੇ ਭਰ ਕੇ ਰੱਖਦੇ ਹਾਂ ਆਪਾਂ ਜਦੋਂ ਐਡਾ ਕੱਟ ਲੱਗਦਾ ਹੋਵੇ। ਨਹੀਂ ਉਹੀ ਮਾਜਨਾ ਨਹੀਂ ਹੈਗਾ ਇਹਦਾ। ਚੱਲ ਭੈਣੇ, ਆਪਦਾ ਘਰ ਹੀ ਚੰਗਾ, ਬਿੰਦਰਾਮ ਕਰਕੇ ਜਾਂਦੀ ਆ ਉੱਥੇ ਤਾਂ ਕੁੱਟਦਾ ਮਾਰਦਾ ਭੈਣੇ, ਆਪਦਾ ਘਰ ਹੀ ਚੰਗਾ। ਫੁੱਫੜੇ ਦਾ ਭਾਵੇਂ ਲੜਦਾ ਹੀ ਹੈ, ਪਾਣੀ ਤਾਂ ਪਿਲਾਈ ਹੀ ਦਿੰਦਾ। ਕੀ ਕਰਾਉਣਾ ਇਹ ਜੀ ਭਤੀਜੀ ਤੋਂ, ਜਾਂਦੇ ਆਪਦੇ ਘਰੇ ਭੈਣੇ, ਆਪਦਾ ਘਰ ਹੀ ਚੰਗਾ।